ਬਹੁਤ ਵੱਡੀ ਜਿਹੜੀ ਬਿਮਾਰੀ ਆਪਣੇ ਸਮਾਜ ਦੇ ਵਿੱਚ ਫੈਲੀ ਹੋਈ ਹੈ, ਉਹ ਹੈ ਬਲੱਡ ਪ੍ਰੈਸ਼ਰ ਦੀ, ਹਾਈ ਬਲੱਡ ਪ੍ਰੈਸ਼ਰ ਦੀ। ਹਾਈ ਬਲੱਡ ਪ੍ਰੈਸ਼ਰ ਕਿੱਥੋਂ ਆ ਗਿਆ? ਗਰਮ ਗਰਮ ਖਾ ਕੇ ਹਟੇ ਆ, ਨਾਲ ਹੀ ਠੰਡਾ। ਵੀ ਦੇਖੋ, ਇੱਕ ਤਾਂ ਤੁਸੀਂ ਗਰਮ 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 ਰੋਟੀ ਖਾਂਦੇ ਹੋ, ਗਰਮ ਗਰਮ ਸਬਜ਼ੀ ਖਾਂਦੇ ਹੋ, ਉਸ ਤੋਂ ਬਾਅਦ ਅੰਦਰ ਪੂਰਾ ਪਸੀਨਾ ਆਇਆ ਹੁੰਦਾ ਬਾਡੀ ਨੂੰ ਵੀ ਤੇ ਅੰਦਰ ਵੀ, ਉੱਤੋਂ ਤੁਸੀਂ ਠੰਡਾ ਪਾਣੀ ਸੁੱਟ ਦਿੰਦੇ ਹੋ ਯਾਰ, ਉੱਤੋਂ ਤੁਸੀਂ ਕੋਲਡ ਡਰਿੰਕ ਪਾ ਦਿੰਦੇ ਹੋ ਕਈ ਵਾਰੀ ਤਾਂ ਪਤਾ ਨਹੀਂ ਬਾਹਲਾ ਹੀ ਸਵਾਦ ਲੈਣ ਦੇ ਮਾਰੇ, ਉਹ ਫਿਰ ਅੰਦਰ ਜਾ ਕੇ ਉਹ ਸਾਰਾ ਖਾਣਾ ਜਿਹੜਾ ਅੰਦਰ ਸੜ ਜਾਂਦਾ। ਪਾਣੀ ਹਮੇਸ਼ਾ ਕੋਸਾ ਪੀ ਲਓ ਜਾਂ ਫਿਰ ਨਾਰਮਲ ਪੀ ਲਓ ਜਾਂ ਫਿਰ ਦੁੱਧ ਦੱਧ ਪੀ ਲਓ ਜਾਂ ਜੂਸ ਪੀ ਲਓ ਉਹਦੇ ਉੱਤੇ, ਉਹ ਵੀ ਗਰਮ ਜਿਹਾ ਕੀਤਾ ਹੋਇਆ, ਜ਼ਿਆਦਾ ਠੰਡਾ ਨਹੀਂ। ਹਾਈ ਬਲੱਡ ਪ੍ਰੈਸ਼ਰ ਜਿਹੜਾ ਹੈਗਾ, ਇਹਨੂੰ ਕੰਟਰੋਲ ਕਰਨ ਵਾਸਤੇ ਸਭ ਤੋਂ ਵਧੀਆ ਚੀਜ਼ ਪਤਾ ਕੀ ਹੈ? ਸਰਪਗੰਧਾ ਬੂਟੀ, ਬੱਟੀ ਨਹੀਂ ਬੂਟੀ, ਜੜੀ ਬੂਟੀ ਹੈ, ਤੇ ਨਾਲ ਉਹਦੇ ਅਰਜਨ ਦਾ ਪਾਊਡਰ, ਅਰਜਨ ਸੱਕ ਦਾ ਪਾਊਡਰ, ਜੇ ਤੁਸੀਂ ਘਰੇ ਬਣਾ ਸਕਦੇ ਹੋ ਬਣਾ ਲਓ, ਬਹੁਤ ਵਧੀਆ ਚੀਜ਼ ਹੈ, ਬਣ ਵੀ ਜਾਂਦਾ ਸੌਖਾ, ਕੋਈ ਬਹੁਤਾ ਭੱਜਣ ਨੱਠਣ ਦੀ ਲੋੜ ਨਹੀਂ ਹੈ, ਕਿਉਂਕਿ ਮਸਤ ਰਹੋਗੇ ਨਾ ਤਾਂ ਤੁਹਾਡਾ ਬਲੱਡ ਪ੍ਰੈਸ਼ਰ ਜਿਹੜਾ ਹੈਗਾ ਕੰਟਰੋਲ 'ਚ ਰਹੂਗਾ। ਬਸ ਮੈਂ ਇੱਕੋ ਗੱਲ ਕਹਿਣਾ ਹੁੰਦਾ ਕਿ ਜਿਹਦੀ ਮਸਤੀ ਜਿੰਦਾ ਹੈ ਉਹਦੀ ਹਸਤੀ ਜਿੰਦਾ ਹੈ, ਵਰਨਾ ਸਾਰੀ ਦੁਨੀਆ ਜ਼ਬਰਦਸਤੀ ਜਿੰਦਾ ਹੈ।
ਹਾਈ ਬੀਪੀ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਪ੍ਰੋਬਲਮ ਅੱਜ ਦੇ ਟਾਈਮ ਵਿੱਚ ਹੋਈ ਪਈ ਹੈ। ਨਾਰਮਲੀ ਹੀ ਸੁਣਨ ਦੇ ਵਿੱਚ ਮਿਲਦਾ ਹੈ ਕਿ ਕੋਈ ਨਾ ਕੋਈ ਇਹ ਜ਼ਰੂਰ ਕਹਿ ਰਿਹਾ ਹੁੰਦਾ ਕਿ ਮੇਰੀ ਬੀਪੀ ਦੀ ਪ੍ਰੋਬਲਮ ਹੈ, ਇਸ ਲਈ ਮੈਂ ਇਹ ਨਹੀਂ ਖਾਣਾ, ਜਾਂ ਮੇਰੀ ਬੀਪੀ ਦੀ ਪ੍ਰੋਬਲਮ ਹੈ ਤੇ ਮੈਨੂੰ ਗੋਲੀ ਜੋ ਹੈ ਰੋਜ਼ ਖਾਣੀ ਪੈਂਦੀ ਹੈ, ਨਹੀਂ ਤਾਂ ਇੱਕਦਮ ਬੀਪੀ ਬਹੁਤ ਜ਼ਿਆਦਾ ਹਾਈ ਹੋ ਜਾਂਦਾ। ਸੋ ਕਿਤੇ ਨਾ ਕਿਤੇ ਅਸੀਂ ਆਪਣੀਆਂ ਹੀ ਈਟਿੰਗ ਹੈਬਿਟਸ ਜਾਂ ਆਪਣੇ ਲਾਈਫਸਟਾਈਲ ਦੀਆਂ ਆਦਤਾਂ ਨੂੰ ਇੰਨਾ ਕੁ ਵਿਗਾੜ ਲਿਆ ਕਿ ਜਿਸ ਦੇ ਨਾਲ ਸਾਡਾ ਸਰੀਰ ਸਹੀ ਤਰ੍ਹਾਂ ਦੇ ਨਾਲ ਵਰਕਿੰਗ ਨਹੀਂ ਕਰ ਪਾਉਂਦਾ। ਪਰ ਚਲੋ, ਜਿੱਥੇ ਗਲਤੀ ਹੋ ਗਈ, ਆਪਣੀਆਂ ਆਦਤਾਂ ਨੂੰ ਤਾਂ ਹੋਰ ਸੁਧਾਰਨਾ ਹੀ ਚਾਹੀਦਾ ਹੈ, ਈਟਿੰਗ ਹੈਬਿਟਸ ਨੂੰ ਸੁਧਾਰਨਾ ਚਾਹੀਦਾ ਹੈ। ਪਰ ਨਾਲ ਦੀ ਨਾਲ ਗੱਲ ਜੇਕਰ ਅਸੀਂ ਕਰੀਏ, ਸਾਡੇ ਆਯੁਰਵੇਦ ਨੇ ਸਾਨੂੰ ਕੁਝ ਐਸੀਆਂ ਖਾਸ ਜੜੀ ਬੂਟੀਆਂ ਜ਼ਰੂਰ ਦਿੱਤੀਆਂ ਹੋਈਆਂ ਨੇ ਜਿਨ੍ਹਾਂ ਦਾ ਅਗਰ ਅਸੀਂ ਇਸਤੇਮਾਲ ਕਰਦੇ ਹਾਂ ਤਾਂ ਅਸੀਂ ਬੀਪੀ ਵਰਗੀ ਪ੍ਰੋਬਲਮ ਤੋਂ ਰਾਹਤ ਪਾ ਸਕਦੇ ਹਾਂ। ਸਵਾਗਤ ਹੈ ਜੀ ਸਾਰਿਆਂ ਦਾ, ਮੈਂ ਹਾਂ ਹਰਜੋਤ ਕੌਰ ਔਰ ਇਸ ਖਾਸ health awareness programme Health Advice with Harjot Kaur ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸੋ ਹਮੇਸ਼ਾ ਦੀ ਤਰ੍ਹਾਂ ਇਸ ਵਾਰੀ ਅਸੀਂ ਵੈਦਵਾਨ ਆਯੁਰਵੇਦ ਦੇ ਐਮਡੀ ਮਿਸਟਰ ਸੁਭਾਸ਼ ਗੋਇਲ ਜੀ ਤੋਂ ਬੀਪੀ ਬਾਰੇ ਵੀ ਜ਼ਰੂਰ ਤੁਹਾਡੇ ਲਈ ਖਾਸ ਜਾਣਕਾਰੀ ਇਕੱਠੀ ਕਰਕੇ ਲਿਆਏ ਹਾਂ ਤਾਂ ਕਿ ਤੁਸੀਂ ਇਹਨਾਂ ਚੀਜ਼ਾਂ ਨੂੰ ਸਮਝੋ, ਘਰ ਦੇ ਵਿੱਚ ਇਹ ਚੀਜ਼ਾਂ ਨੂੰ ਅਪਣਾਓ ਅਤੇ ਤੰਦਰੁਸਤ ਰਹੋ ਤੇ ਹਾਈ ਬੀਪੀ ਤੋਂ ਨਾਰਮਲ ਬੀਪੀ ਤੇ ਤੁਸੀਂ ਆ ਜਾਓ। ਤੇ ਸਵਾਗਤ ਕਰਦੇ ਹਾਂ ਸੁਭਾਸ਼ ਗੋਇਲ ਜੀ ਦਾ ਵੀ ਤੇ ਸਵਾਗਤ ਤੁਹਾਡਾ ਸਾਰਿਆਂ ਦਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਇਹ ਵੀਡੀਓ।
ਸਤਿ ਸ੍ਰੀ ਅਕਾਲ ਜੀ, ਚੜ੍ਹਦੀ ਕਲਾ ਚ ਰਹੋ ਜੀ। ਕੀ ਹਾਲ ਚਾਲ ਸਾਰਿਆਂ ਦਾ? ਬਹੁਤ ਵਧੀਆ ਹੋਣਾ ਚਾਹੀਦਾ, ਕਿਉਂਕਿ ਤੁਹਾਡਾ ਭਰਾ ਸੁਭਾਸ਼ ਗੋਇਲ ਹਰ ਵਕਤ ਵਾਹਿਗੁਰੂ ਪਰਮਾਤਮਾ ਸੱਚੇ ਪਾਤਸ਼ਾਹ ਦੇ ਅੱਗੇ ਆਪਣੇ ਪੰਜਾਬ ਦੀ, ਆਪਣੇ ਪੰਜਾਬੀਆਂ ਦੀ, ਆਪਣੇ ਪੰਜਾਬ 'ਚ ਰਹਿਣ ਵਾਲੇ ਸਾਰੇ ਲੋਕਾਂ ਦੀ ਸੁੱਖ ਮੰਗਦਾ ਰਹਿੰਦਾ ਕਿ ਹੇ ਪ੍ਰਮਾਤਮਾ, ਇਹਨਾਂ ਨੇ ਸਾਡੀ ਰੋਜੀ ਰੋਟੀ ਸਾਨੂੰ ਬਹੁਤ ਪਿਆਰ ਦਿੱਤਾ ਔਰ ਇਹ ਜਿਹੜਾ ਪਿਆਰ ਸਤਿਕਾਰ ਹੈ ਇੱਕ ਦੂਜੇ ਦਾ ਬਣਾਈ ਰੱਖੀ, ਕਿਉਂਕਿ ਮੇਰੇ ਦਿਲ 'ਚ ਵੀ ਪੰਜਾਬੀਆਂ ਵਾਸਤੇ, ਪੰਜਾਬ ਵਾਸਤੇ ਨਾ ਮਾਂ ਪਿਓ ਵਾਲਾ ਪਿਆਰ ਹੈ। ਕਿਉਂ ਇਹ ਐਵੇਂ ਨਹੀਂ ਬਣਿਆ, ਇਹ ਐਵੇਂ ਨਹੀਂ ਬਣਿਆ, ਕਿਉਂਕਿ ਇਹ ਬਣਿਆ ਕੁਛ ਤਾਂ ਮੈਂ ਮਿਹਨਤ ਕੀਤੀ, ਮੈਂ ਵੀਡੀਓ ਬਣਾਏ, ਇੰਨੇ ਪ੍ਰੋਗਰਾਮ ਬਣਾਏ, ਇੰਨਾ ਵਧੀਆ ਵਧੀਆ ਮੈਂ ਮਤਲਬ ਕਿ ਤੁਹਾਡੇ ਲਈ ਨੁਸਖੇ ਲੈ ਕੇ ਆਇਆ, ਮੈਂ ਕਿਤਾਬਾਂ ਪੜ੍ਹਦਾ ਰਿਹਾ, ਰਾਤ ਨੂੰ ਦੋ ਦੋ ਵਜੇ ਤੱਕ ਮੈਂ ਬਹਿ ਕੇ ਹੁਣ ਵੀ ਪੜ੍ਹਦਾ।
ਬਹੁਤ ਕਿਤਾਬਾਂ ਪੜ੍ਹਨੀਆਂ ਪੈਂਦੀਆਂ ਨੇ, ਇਹ ਨਹੀਂ ਹੈ ਕਿ ਐਵੇਂ ਚੱਕੀ ਨੌਲੇਜ ਕਿਤੋਂ ਆ ਜੂਗੀ, ਗੱਲਾਂ ਨਹੀਂ ਹੁੰਦੀਆਂ ਇਹ। ਪਰ ਅੱਜ ਅਸੀਂ ਤਿੰਨ ਸੌ ਤੋਂ ਵੱਧ ਪ੍ਰੋਡਕਟ ਬਣਾ ਚੁੱਕੇ। ਇਹ ਪ੍ਰੋਡਕਟ, ਇੱਕ ਪ੍ਰੋਡਕਟ ਬਣਨ ਦੇ ਪਿੱਛੇ ਘੱਟੋ ਘੱਟ ਵੀ ਦੋ ਦੋ ਹਜ਼ਾਰ ਬੰਦੇ ਦਾ ਹੱਥ ਹੈ। ਹੱਥ ਕਿਵੇਂ ਹੈ? ਦੋ ਹਜ਼ਾਰ ਮਰੀਜ਼ ਨੂੰ ਜਦੋਂ ਦਵਾਈ ਦਿੱਤੀ ਗਈ ਅੱਜ ਤੱਕ ਉੱਨੀ ਸੌ ਬਾਨਵੇਂ ਤੋਂ ਲੈ ਕੇ, ਉਹ ਜਦੋਂ ਇੰਨੇ ਮਰੀਜ਼ ਆ ਕੇ, ਇੰਨੇ ਮਰੀਜ਼ਾਂ ਦੇ ਵਿੱਚੋਂ ਸੱਤਰ ਪਰਸੈਂਟ ਪੇਸ਼ੈਂਟ ਆ ਕੇ ਕਹਿ ਦੇਣ, ਮਤਲਬ ਚੌਦਾਂ ਸੌ ਪਰਸਨ ਇਹ ਗੱਲ ਕਹਿ ਜਾਵੇ ਔਨ ਰਿਕਾਰਡ ਵੀ ਮੈਨੂੰ ਬਹੁਤ ਫਾਇਦਾ ਹੋ ਗਿਆ ਗੋਇਲ ਸਾਹਿਬ, ਤੁਹਾਡੇ ਬੱਚੇ ਜੀਣ, ਮੇਰਾ ਮੇਰੇ ਤਾਂ ਬਲੱਡ ਪ੍ਰੈਸ਼ਰ ਤੋਂ ਖਹਿੜਾ ਛੁੱਟ ਗਿਆ, ਮੇਰਾ ਸ਼ੂਗਰ ਤੋਂ ਖਹਿੜਾ ਛੁੱਟ ਗਿਆ, ਮੇਰਾ ਫਲਾਣੀ ਬਿਮਾਰੀ ਤੋਂ ਖਹਿੜਾ ਛੁੱਟ ਗਿਆ, ਕਈਆਂ ਦੇ ਤਾਂ ਗੋਡਿਆਂ ਦਾ ਆਪਰੇਸ਼ਨ ਤੋਂ ਖਹਿੜਾ ਛੁੱਟਿਆ। ਮਤਲਬ ਐਂ ਕਹਿੰਦੇ ਸੀ ਡਾਕਟਰ ਵੀ ਅੱਜੇ ਆਪਰੇਸ਼ਨ ਹੋਊਗਾ, ਅੱਜੇ ਤੁਸੀਂ ਬਦਲ ਲਓ ਗੋਡੇ। ਜਦੋਂ ਕਾਲਾ ਗੂੰਦ ਕੈਪਸੂਲ ਵਗੈਰਾ ਖਵਾਇਆ ਉਹਨਾਂ ਨੂੰ ਅਤੇ ਕਾਲੇ ਗੂੰਦ ਦਾ ਜੈਲ ਵਗੈਰਾ ਦਿੱਤਾ ਉਹਨਾਂ ਨੂੰ, ਤਾਂ ਕਮਾਲ ਦੇ ਰਿਜ਼ਲਟ ਆ ਗਏ। ਔਰ ਉਹੀ ਡਾਕਟਰ ਕਹਿਣ ਲੱਗੇ ਵੀ ਤੈਨੂੰ ਆਪਰੇਸ਼ਨ ਦੀ ਲੋੜ ਨਹੀਂ। ਇਹ ਇੱਕ ਬਹੁਤ ਬੜੀ ਗੱਲ ਹੁੰਦੀ ਹੈ। ਪਰ ਇੱਕ ਬਹੁਤ ਵੱਡੀ ਜਿਹੜੀ ਬਿਮਾਰੀ ਆਪਣੇ ਸਮਾਜ ਦੇ ਵਿੱਚ ਫੈਲੀ ਹੋਈ ਹੈ, ਉਹ ਹੈ ਬਲੱਡ ਪ੍ਰੈਸ਼ਰ ਦੀ, ਹਾਈ ਬਲੱਡ ਪ੍ਰੈਸ਼ਰ ਦੀ। ਹਾਈ ਬਲੱਡ ਪ੍ਰੈਸ਼ਰ ਕਿੱਥੋਂ ਆ ਗਿਆ? ਰੱਬ ਹੀ ਜਾਣੇ ਕਿੱਥੋਂ ਆ ਗਿਆ। ਬਸ ਥੋੜ੍ਹਾ ਬਹੁਤਾ ਤੁਸੀਂ ਵੀ ਜਾਣਦੇ ਹੋ ਤੁਹਾਨੂੰ ਇਹ ਕਿਉਂ ਹੋ ਗਿਆ। ਕਿਉਂ ਅਸੀਂ ਦੇਖਦੇ ਨਹੀਂ ਆਲਾ ਦੁਆਲਾ, ਗਰਮ ਗਰਮ ਖਾ ਕੇ ਹਟੇ ਹਾਂ, ਨਾਲ ਹੀ ਠੰਡਾ। ਹੁਣ ਮੈਂ ਇੱਕ ਮੇਰੀ ਗੱਲ ਸਾਰੇ ਲੋਕਾਂ ਨੂੰ ਇਹ ਗੱਲ ਪਤਾ ਨਹੀਂ ਪਸੰਦ ਆਈ ਕਿ ਨਹੀਂ ਆਈ, ਪਰ ਮੈਂ ਕਹਿ ਦਿੰਦਾ ਹੁੰਦਾ, ਨੱਚਣ ਵਾਲੇ ਦੀ ਅੱਡੀ ਨਹੀਂ ਰਹਿੰਦੀ, ਗਾਉਣ ਵਾਲੇ ਦਾ ਮੂੰਹ। ਆਪਾਂ ਤਾਂ ਦੇਸੀ ਗੱਲ ਕਰਨੀ ਆ, ਗੱਲ ਕਹਿ ਹੀ ਦੇਣੀ ਆ ਵੀ ਦੇਖੋ, ਇੱਕ ਤਾਂ ਤੁਸੀਂ ਗਰਮ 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 ਰੋਟੀ ਖਾਂਦੇ ਹੋ, ਗਰਮ ਗਰਮ ਸਬਜ਼ੀ ਖਾਂਦੇ ਹੋ, ਉਸ ਤੋਂ ਬਾਅਦ ਅੰਦਰ ਪੂਰਾ ਪਸੀਨਾ ਆਇਆ ਹੁੰਦਾ ਬਾਡੀ ਨੂੰ ਵੀ ਅਤੇ ਅੰਦਰ ਵੀ, ਉੱਤੋਂ ਤੁਸੀਂ ਠੰਡਾ ਪਾਣੀ ਸੁੱਟ ਦਿੰਦੇ ਹੋ ਯਾਰ, ਉੱਤੋਂ ਤੁਸੀਂ ਕੋਲਡ ਡਰਿੰਕ ਪਾ ਦਿੰਦੇ ਹੋ ਕਈ ਵਾਰੀ ਤਾਂ ਪਤਾ ਨਹੀਂ ਬਾਹਲਾ ਹੀ ਸਵਾਦ ਲੈਣ ਦੇ ਮਾਰੇ, ਉਹ ਫਿਰ ਅੰਦਰ ਜਾ ਕੇ ਉਹ ਸਾਰਾ ਖਾਣਾ ਜਿਹੜਾ ਅੰਦਰ ਸੜ ਜਾਂਦਾ। ਜਿਵੇਂ ਤੁਸੀਂ ਮੰਨ ਲਓ ਵੀ ਖੀਰ ਉਬਲ ਰਹੀ ਹੈ ਗੈਸ ਦੇ ਚੁੱਲ੍ਹੇ 'ਤੇ, ਅਸੀਂ ਖੀਰ ਦੇ ਉੱਤੇ ਪਾਣੀ ਪਾ ਦਿੰਦੇ ਹਾਂ, ਫਿਰ ਉਹ ਕੀ ਕਰਦੀ ਹੈ, ਧੂੰਆਂ ਜਿਹਾ ਛੱਡ ਦਿੰਦੀ ਹੈ ਨਾ, ਪਿੜਕ ਪਿੜਕ ਜਿਹਾ ਕਰਕੇ ਵਿਚਾਰੀ। ਆਈਂ ਸਾਡੇ ਢਿੱਡ 'ਚ ਫਿਰ ਉਹ ਪਿੜਕ ਪਿੜਕ ਹੁੰਦੀ ਹੈ, ਜਿਹਨੂੰ ਤੁਸੀਂ ਹੁਣ ਬਲੋਟਿੰਗ ਕਹਿਣ ਲੱਗ ਗਏ। ਗੈਸ ਅੰਦਰੋਂ ਜਲਣ ਹੁੰਦੀ ਆ, ਅੱਗ ਵਾਂਗੂ ਅੰਦਰੋਂ ਜਲਦਾ। ਤਾਂ ਉਹ ਕੀ ਹੈ, ਅਸੀਂ ਗਰਮ ਗਰਮ ਖਾਣਾ ਖਾਇਆ, ਉਹਦੇ ਉੱਤੇ ਠੰਡਾ ਪਾਣੀ ਪਾਤਾ। ਇੱਕ ਤਾਂ ਪਾਣੀ ਹਮੇਸ਼ਾ ਕੋਸਾ ਪੀ ਲਓ ਜਾਂ ਫਿਰ ਨਾਰਮਲ ਪੀ ਲਓ ਜਾਂ ਫਿਰ ਦੁੱਧ ਦੱਧ ਪੀ ਲਓ ਜਾਂ ਜੂਸ ਪੀ ਲਓ ਉਹਦੇ ਉੱਤੇ, ਉਹ ਵੀ ਗਰਮ ਜਿਹਾ ਕੀਤਾ ਹੋਇਆ, ਜ਼ਿਆਦਾ ਠੰਡਾ ਨਹੀਂ। ਉਹ ਮੁੱਖ ਕਾਰਨ ਬਣ ਰਿਹਾ ਅੱਜ ਕੱਲ੍ਹ ਪਾਚਨ ਕਿਰਿਆ ਖਰਾਬ ਕਰਨ ਦਾ, ਜਿਹਦੇ ਵਾਸਤੇ ਸਭ ਤੋਂ ਵਧੀਆ ਚੀਜ਼ ਅਗਰ ਮੈਂ ਤੁਹਾਨੂੰ ਦੱਸਾਂ, ਹੁਣ ਜਿਹੜਾ ਹੋ ਗਿਆ ਹੋ ਗਿਆ, ਪਰ ਹੁਣ ਉਹਨੂੰ ਠੀਕ ਤਾਂ ਕਰਨਾ ਹੀ ਹੈ। ਭੂ ਅੰਮ੍ਰਿਤ ਪਾਊਡਰ, ਜਿਹਦੇ ਵਿੱਚ ਭੂਮੀ ਆਮਲਾ ਪਿਆ ਹੋਇਆ ਔਰ ਨਾਲ ਉਹਦੇ ਵਿੱਚ ਪਾਇਆ ਹੋਇਆ ਕਾਮਦੂਤ ਦਾ ਰਸ। ਇਹ ਮਤਲਬ ਦੋ ਚੀਜ਼ਾਂ ਅਤੇ ਇੱਕ ਤੀਜੀ ਚੀਜ਼ ਹੋਰ ਪਾਈ ਹੋਈ ਆ। ਉਹ ਜਦੋਂ ਡੱਬੀ ਦੇਵਾਂਗੇ ਤੁਹਾਨੂੰ ਉਦੋਂ ਦੱਸਾਂਗੇ, ਹਰ ਚੀਜ਼ ਕਲੀਅਰ ਨਹੀਂ ਕਰਨੀ, ਪਰ ਡੱਬੀ ਦੇ ਉੱਤੇ ਮੈਂਸ਼ਨ ਆ, ਜਿਹੜਾ ਬੰਦਾ ਉਹ ਡੱਬੀ ਖਰੀਦੂਗਾ ਉਹਨੂੰ ਪਤਾ ਵੀ ਆਹ ਪਿਆ ਹੋਇਆ, ਉਹਨੂੰ ਤੁਸੀਂ ਘਰੇ ਵੀ ਬਣਾ ਸਕਦੇ ਹੋ। ਤਾਂ ਉਹ ਜਿਹੜਾ ਹੈਗਾ ਬਹੁਤ ਹੀ ਕਮਾਲ ਦਾ ਪ੍ਰੋਡਕਟ ਹੈ ਭੂ ਅੰਮ੍ਰਿਤ ਪਾਊਡਰ ਜਿਹੜਾ ਆਪਣਾ, ਉਹ ਤੁਹਾਨੂੰ ਅਗਲੇ ਐਪੀਸੋਡ 'ਚ ਮੈਂ ਦਿਖਾਊਂਗਾ ਵੀ ਇੱਕ ਇੱਕ ਚੀਜ਼ ਉਹਦੀ, ਪਰ ਉਹ ਜਿਹੜਾ ਪ੍ਰੋਡਕਟ ਹੈ ਬਹੁਤ ਕਮਾਲ ਹੈ। ਔਰ ਇੱਕ ਹੋਰ ਉਹਦੇ ਨਾਲ ਪ੍ਰੋਬਲਮ ਜਿਹੜੀ ਜੁੜ ਗਈ ਆ, ਉਹ ਜੁੜ ਗਈ ਹੈ ਹਾਈ ਬਲੱਡ ਪ੍ਰੈਸ਼ਰ ਦੀ।
ਹਾਈ ਬਲੱਡ ਪ੍ਰੈਸ਼ਰ ਜਿਹੜਾ ਹੈਗਾ, ਇਹਨੂੰ ਕੰਟਰੋਲ ਕਰਨ ਵਾਸਤੇ ਸਭ ਤੋਂ ਵਧੀਆ ਚੀਜ਼ ਪਤਾ ਕੀ ਹੈ? ਸਰਪਗੰਧਾ ਬੂਟੀ, ਬੱਟੀ ਨਹੀਂ ਬੂਟੀ, ਜੜੀ ਬੂਟੀ ਹੈ ਸਰਪਗੰਧਾ ਬੂਟੀ, ਤੇ ਨਾਲ ਉਹਦੇ ਅਰਜਨ ਦਾ ਪਾਊਡਰ, ਅਰਜਨ ਸੱਕ ਦਾ ਪਾਊਡਰ, ਅਰਜਨ ਦੇ ਪੇੜ ਤੋਂ ਉਤਾਰੋ ਸੱਕ, ਉਹਦਾ ਪਾਊਡਰ, ਜਿਹਨੂੰ ਵੈਦਵਾਨ ਕੰਪਨੀ ਨੇ ਡੱਬੀ 'ਚ ਬੰਦ ਕੀਤਾ। ਜੇ ਤੁਸੀਂ ਘਰੇ ਬਣਾ ਸਕਦੇ ਹੋ, ਬਣਾ ਲਓ, ਬਹੁਤ ਵਧੀਆ ਚੀਜ਼ ਹੈ, ਬਣ ਵੀ ਜਾਂਦਾ ਸੌਖਾ, ਕੋਈ ਬਹੁਤਾ ਭੱਜਣ ਨੱਠਣ ਦੀ ਲੋੜ ਨਹੀਂ ਹੈ। ਤੁਸੀਂ ਬਸ ਉਹਨੂੰ ਐ ਦੋ ਚੁਟਕੀਆਂ ਲੈਣੀਆਂ ਨੇ ਦੁੱਧ 'ਚ ਪਾ ਕੇ, ਅਸੀਂ ਉਹਨੂੰ ਕੈਪਸੂਲ 'ਚ ਪਾਇਆ, ਕੂਲ ਮਿਸਟੀ ਇਹਦਾ ਨਾਂ ਰੱਖਿਆ, ਕਿੰਨਾ ਕੂਲ ਇਹਦਾ ਨਾਂ ਰੱਖਿਆ, ਕੂਲ ਰਹੋ, ਮਸਤ ਰਹੋ। ਔਰ ਅਰਜਨ ਦਾ ਛਾਲ, ਸਰਪਗੰਧਾ ਤੇ ਨਾਲ 'ਚ ਜਟਾਮਾਂਸੀ, ਤਿੰਨ ਚੀਜ਼ਾਂ ਪਈਆਂ ਹੋਈਆਂ ਨੇ, ਚੌਥੀ ਕੋਈ ਚੀਜ਼ ਨਹੀਂ। ਘਰੇ ਬਣਾ ਲਓ, ਘਰੇ ਖਾ ਲਓ, ਕਿਉਂਕਿ ਮਸਤ ਰਹੋਗੇ ਨਾ ਤਾਂ ਤੁਹਾਡਾ ਬਲੱਡ ਪ੍ਰੈਸ਼ਰ ਜਿਹੜਾ ਹੈਗਾ ਕੰਟਰੋਲ 'ਚ ਰਹੂਗਾ। ਬਸ ਮੈਂ ਇੱਕੋ ਗੱਲ ਕਹਿਣਾ ਹੁੰਦਾ ਕਿ ਜਿਹਦੀ ਮਸਤੀ ਜਿੰਦਾ ਹੈ ਉਹਦੀ ਹਸਤੀ ਜਿੰਦਾ ਹੈ, ਵਰਨਾ ਸਾਰੀ ਦੁਨੀਆ ਜ਼ਬਰਦਸਤੀ ਜਿੰਦਾ ਹੈ। ਇਸ ਕਰਕੇ ਮਸਤ ਰਿਹਾ ਕਰੋ। ਮਸਤ ਰਹਿਣ ਵਾਸਤੇ ਸਭ ਤੋਂ ਵਧੀਆ ਗੱਲ ਹੈ ਕਿ ਖੁਸ਼ ਰਿਹਾ ਕਰੋ।
ਸੋ ਉਮੀਦ ਕਰਦੀ ਹਾਂ ਜੋ ਜੋ ਖਾਸ ਗੱਲਾਂ ਸੁਭਾਸ਼ ਗੋਇਲ ਜੀ ਨੇ ਤੁਹਾਨੂੰ ਦੱਸੀਆਂ ਨੇ, ਤੁਸੀਂ ਜ਼ਰੂਰ ਇਹਨਾਂ ਗੱਲਾਂ ਨੂੰ ਪੱਲੇ ਬੰਨ੍ਹ ਕੇ ਰੱਖਿਆ ਕਰੋ। ਬੜੇ ਚੰਗੇ ਢੰਗ ਦੇ ਨਾਲ, ਬੜੇ ਹੀ ਸਰਲ ਲਫ਼ਜ਼ਾਂ ਦੇ ਵਿੱਚੋਂ ਤੁਹਾਨੂੰ ਪੂਰੀ ਜਾਣਕਾਰੀ ਦਿੰਦੇ ਨੇ। ਸੋ ਤੁਹਾਡੇ ਜਿਹੜੇ ਸਵਾਲ ਨੇ ਕਮੈਂਟਸ ਦੇ ਜ਼ਰੀਏ ਤੇ ਤੁਸੀਂ ਸਾਡੇ ਤੱਕ ਪਹੁੰਚਾਉਂਦੇ ਹੀ ਰਹਿੰਦੇ ਹੋ, ਕੋਸ਼ਿਸ਼ ਕਰਦੇ ਰਹਿੰਦੇ ਹਾਂ ਅਸੀਂ ਵੀ ਹਮੇਸ਼ਾ ਕਿ ਉਹਨਾਂ ਖਾਸ ਟੌਪਿਕਸ ਉੱਪਰ ਅਸੀਂ ਵੀ ਹੋਰ ਜਾਣਕਾਰੀ ਲੈ ਕੇ ਆਈਏ, ਇਕੱਠੀ ਕਰੀਏ ਤੇ ਤੁਹਾਡੇ ਤੱਕ ਉਹ ਜਾਣਕਾਰੀ ਜ਼ਰੂਰ ਪਹੁੰਚਾਈਏ। ਸੋ ਕਮੈਂਟਸ ਵਿੱਚ ਆਪਣੇ ਸਵਾਲ ਤੁਸੀਂ ਇਸੇ ਤਰ੍ਹਾਂ ਜ਼ਰੂਰ ਸਾਡੇ ਨਾਲ ਸਾਂਝੇ ਕਰਦੇ ਰਹੋ ਤਾਂ ਕਿ ਸਾਨੂੰ ਅੱਗੋਂ ਹੋਰ ਟੌਪਿਕਸ ਬਾਰੇ ਵੀਡੀਓ ਬਣਾਉਣ ਬਾਰੇ ਜ਼ਰੂਰ ਤੁਹਾਡੇ ਸੁਝਾਅ ਮਿਲਦੇ ਰਹਿਣ। ਸੋ ਹੋਰ ਕੋਈ ਜਾਣਕਾਰੀ ਹੋਵੇ, ਜਿਹੜਾ ਵੀਡੀਓ ਦੇ ਦੌਰਾਨ ਨੰਬਰ ਚੱਲ ਰਿਹਾ ਸੀ ਉਸ ਦੇ ਉੱਪਰ ਵੀ ਕਾਲ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ। ਜੇਕਰ ਹੁਣ ਤੱਕ ਤੁਸੀਂ ਇਸ ਪੇਜ ਨੂੰ ਫੋਲੋ ਨਹੀਂ ਕੀਤਾ ਤਾਂ ਫਟਾਫਟ ਫੋਲੋ ਕਰ ਲਓ ਤੇ ਨਾਲ ਦੀ ਨਾਲ YouTube channel Health Advice with Harjot Kaur ਅਗਰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਲਓ ਤਾਂ ਕਿ ਅਗਲੀ ਜਿਹੜੀ ਵੀ ਹੈਲਥ ਅਵੇਅਰਨੈਸ ਵਾਲੀ ਅਸੀਂ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਕੋਲ ਜ਼ਰੂਰ ਸਭ ਤੋਂ ਪਹਿਲਾਂ ਪਹੁੰਚ ਜਾਏ ਤੇ ਨੋਟੀਫਿਕੇਸ਼ਨ ਤੁਹਾਡੇ ਕੋਲ ਪਹੁੰਚ ਸਕੇ। ਇਸ ਲਈ ਬੈਲ ਆਈਕਨ ਨੂੰ ਵੀ ਜ਼ਰੂਰ ਦਬਾ ਦੇਣਾ। ਮਿਲਾਂਗੇ ਜਲਦੀ ਹੀ ਜੀ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਐਂਡ ਸ਼ੇਅਰ ਵੀ ਜ਼ਰੂਰ ਕਰਨਾ ਤਾਂ ਕਿ ਤੁਹਾਡੇ ਨਾਲ ਨਾਲ ਹੋਰਾਂ ਤੱਕ ਵੀ ਇਹ ਖਾਸ ਜਾਣਕਾਰੀ ਜ਼ਰੂਰ ਪਹੁੰਚ ਸਕੇ। ਫਿਲਹਾਲ ਮੈਨੂੰ ਯਾਨੀ ਕਿ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਸਤਿ ਸ਼੍ਰੀ ਅਕਾਲ।